ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਅੱਜ ਗੱਲ ਬੜੀ ਗੰਭੀਰ ਹੈ। ਜਿਵੇਂ ਕਿ ਭਾਈ ਅੰਮ੍ਰਿਤਪਾਲ ਨੂੰ ਬੜੇ ਚਾਹੁੰਦੇ ਨੇ ਲੋਕ, ਹਨਾ, ਤਾਂ ਮੈਂ ਉਹਨਾਂ ਚਾਹੁਣ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਜਿਹੜੀ ਅੱਜ ਮੈਂ ਗੱਲ ਕਹਿਣ ਜਾ ਰਿਹਾ ਨਾ, ਤੇ ਬੜੇ ਧਿਆਨ ਦੇ ਨਾਲ ਸੁਣ ਲੈਣਾ। ਹੁਣ ਜਿਹੜੇ ਬੰਦਿਆਂ ਨੇ ਉਹਨੂੰ ਜਿਤਾਇਆ ਸੀ, ਜਿੰਨੇ ਉਹਦੇ ਸਪੋਰਟਰ ਨੇ, ਮੈਂ ਕੱਲੇ ਪੰਜਾਬ ਦੀ ਗੱਲ ਨਹੀਂ ਕਰਦਾ, ਮੈਂ ਪੂਰੇ ਵਰਲਡ ਦੀ ਗੱਲ ਕਰਦਾ, ਜਿੱਥੋਂ ਤੱਕ ਮਤਲਬ ਉਹਦੇ ਸਮਰਥਕ ਨੇ ਅੰਮ੍ਰਿਤਪਾਲ ਦੇ। ਗੱਲ ਬੜੀ ਕਰੜੀ ਆ ਤੇ ਪੂਰੇ ਕਰੜੇ ਹਿਰਦੇ ਦੇ ਨਾਲ ਸੁਣਨੀ ਆ ਤੁਸੀਂ। ਸੱਚ ਤਾਂ ਫਿਰ ਸੱਚ ਹੀ ਰਹਿੰਦਾ ਹੈ, ਸੱਚ ਨਹੀਂ ਬਦਲਦਾ। ਮੈਂ ਕਹਿਣਾ ਚਾਹੁੰਦਾ ਵੀ ਜਿੰਨੇ ਤੁਸੀਂ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਜਾਂ ਬਾਹਰਲੇ ਮੁਲਕਾਂ ਤੱਕ ਅੰਮ੍ਰਿਤਪਾਲ ਨੂੰ ਚਾਹੁਣ ਵਾਲੇ, ਇਸ ਗੱਲ ਨੂੰ ਧਿਆਨ ਦੇ ਨਾਲ ਸੁਣ ਲੈਣ ਕਿ ਜਿਹੜੀ ਅੱਜ ਰੇਡ ਪਈ ਹੈ ਅੰਮ੍ਰਿਤਪਾਲ ਦੇ ਉੱਤੇ, ਤੁਹਾਨੂੰ ਪਤਾ ਉਹ ਕਿਉਂ ਪਈ ਹੈ? ਤੁਹਾਨੂੰ ਨਹੀਂ ਪਤਾ ਕਿ ਉਹ ਕਿਵੇਂ ਪਈ ਹੈ ਰੇਡ, ਪਰ ਇਸ ਰੇਡ ਦਾ ਜਿਹੜਾ ਕਿ ਮਕਸਦ ਸੀ ਅਸਲੀ, ਉਹ ਮੈਂ ਤੁਹਾਨੂੰ ਦੱਸੂਗਾ ਵੀ ਪਈ ਕਿਉਂ ਆ ਤੇ ਕੀ ਗੱਲ ਹੈ। ਬੜੇ ਸਮੇਂ ਤੋਂ ਮੈਂ ਗੱਲਾਂ ਕਹਿੰਦਾ ਆ ਰਿਹਾ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਬੜੀ ਤੇਜ਼ੀ ਨਾਲ ਯਾਨੀ ਲੋਕਾਂ ਨੇ ਮਤਲਬ ਲੈ ਕੇ ਆਂਦੀ ਹੈ। 92 ਸੀਟਾਂ ਦਿੱਤੀਆਂ ਆਮ ਆਦਮੀ ਪਾਰਟੀ ਨੂੰ ਤੇ ਲੋਕ ਕਹਿੰਦੇ ਨੇ ਆਮ ਆਦਮੀ ਪਾਰਟੀ ਜਿਹੜੀ ਕਿ ਕੰਮ ਨਹੀਂ ਕਰ ਰਹੀ, ਇਹੀ ਗੱਲ ਹੈ। ਤਾਂ ਮੈਂ ਤੁਹਾਨੂੰ ਦੱਸਦਾ ਅਸਲੀ ਮਕਸਦ ਰੇਡ ਪੈਣ ਦਾ ਕੀ ਸੀ ਤੇ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ ਜਾਂ ਨਹੀਂ ਕਰ ਰਹੀ। ਹੁਣ ਆਪਦੇ ਹਿਰਦੇ ਨਾਲ ਸੁਣ ਲਿਓ। ਗੱਲ ਇਹ ਆ ਵੀ ਤੁਸੀਂ ਦੇਖਿਆ ਵੀ ਭਾਈ Amritpal Singh ਤੇ NSA ਦੋ ਚਾਰ ਵਾਰ ਵਧਾ ਦਿੱਤੀ ਗਈ ਹੈ, ਜਿਹੜਾ ਕਿ NSA ਵਧਾਉਣ ਤੋਂ ਬਾਅਦ ਕਈ ਵਾਰ ਉਹਦੇ ਖਿਲਾਫ ਪਟੀਸ਼ਨਾਂ ਵੀ ਪਾਈਆਂ ਗਈਆਂ ਨੇ। ਕੋਰਟ ਦੇ ਵਿੱਚ ਦੋਵੇਂ ਸਰਕਾਰਾਂ ਨੇ ਵੀ ਕਹਿ ਦਿੱਤਾ ਸੀ ਕਿ ਅਸੀਂ ਬੰਦ ਲਿਫਾਫੇ ਦੇ ਵਿੱਚ ਇਹਦੇ ਖਿਲਾਫ ਸਬੂਤ ਪੇਸ਼ ਕਰ ਦਿਆਂਗੇ। ਬਹੁਤ ਸਾਰੇ ਸਬੂਤ ਨੇ, ਮੋਬਾਈਲ ਫੜੇ ਗਏ ਨੇ, ਮੋਬਾਈਲਾਂ ਦਾ ਜ਼ਿਕਰ ਹੋਇਆ ਸੀ ਨਾ ਉਹਦੇ। ਤੇ ਮੈਂ ਦੱਸਦਾ ਵੀ ਇਹ ਰੇਡ ਪਈ ਕਿਉਂ ਸੀ। ਇਹ ਰੇਡ ਮੋਬਾਈਲ ਲੈ ਕੇ ਜਾਏ ਗਏ ਨੇ, ਉਹਦੀ ਚਾਚੀ ਨੂੰ ਵੀ ਚੱਕਿਆ ਗਿਆ, ਉਹਨਾਂ ਦਾ ਚਾਚਾ ਵੀ ਉਹਦੇ ਪਿੱਛੇ ਪਿੱਛੇ ਗਿਆ।
ਜਿਹੜੀ ਕਿ NIA ਇਹਦੀ ਰੇਡ ਪਈ ਸੀ, NIA ਦੀ ਰੇਡ। ਤਾਂ ਮੈਂ ਕਹਿਣਾ ਚਾਹੁੰਦਾ ਹੈ ਵੀ ਜਿਹੜੇ ਬੰਦੇ ਸਾਡੇ ਹੁਣ ਸਪੋਰਟਰ ਨੇ ਭਾਈ Amritpal Singh ਦੇ, ਉਹ ਸਮਝਣ ਇਸ ਪਾਰਟੀ ਨੂੰ। ਜਦੋਂ ਤੁਸੀਂ ਹੁਣ ਹਿਰਦੇ ਨਾਲ ਸੁਣਨ ਵਾਲੀ ਗੱਲ ਹੈ, ਅਹਿਮ ਗੱਲ ਹੈ, ਬੜੇ ਧਿਆਨ ਵਾਲੀ ਗੱਲ ਹੈ। ਜਦੋਂ ਤੁਸੀਂ 92 ਸੀਟਾਂ ਦੇ ਸਕਦੇ ਹੋ ਪੰਜਾਬ ਵਾਲਿਓ, ਤੇ ਹੁਣ ਤੁਸੀਂ ਉਹਦੀ ਗਰਦਨ ਫੜ ਨਹੀਂ ਸਕਦੇ? 92 ਸੀਟਾਂ ਦੇਣ ਵਾਲਾ ਕੌਣ ਹੈ? ਆਪਦੇ ਸਿਰ ਦੇ ਉੱਤੇ ਬਿਠਾਉਣ ਵਾਲਾ ਕੌਣ ਹੈ ਇਹਨਾਂ ਨੂੰ ਪੰਜਾਬ ਦੇ ਵਿੱਚ? ਉਹ ਕਟੋਰਾ ਲਈ ਫਿਰਦੇ ਸੀ, ਐਂ ਕਰਕੇ ਭੀਖ ਮੰਗਦੇ ਸੀ ਗਲੀਆਂ ਦੇ ਵਿੱਚ, ਤੇ ਉਹਨਾਂ ਨੂੰ ਤੁਸੀਂ ਆਪਦੀ ਸਿਰ ਤੇ ਰੱਖ ਕੇ ਤੇ ਕੁਰਸੀ ਦੇ ਉੱਤੇ ਬਿਠਾ ਤੇ, ਤੇ ਉਹੀ ਬੰਦਾ ਭਾਈ ਅੰਮ੍ਰਿਤਪਾਲ ਤੇ ਤਸ਼ੱਦਦ ਕਰ ਰਿਹਾ, ਬਾਰ-ਬਾਰ NSA ਵਧਾ ਰਿਹਾ, ਜਦੋਂ ਚਿੱਤ ਕਰਦਾ ਕਿਸੇ ਦੇ ਘਰ ਦੇ ਵਿੱਚ ਵੀ ਉਹਨਾਂ ਦੇ ਰੇਡ ਪਵਾ ਦਿੰਦਾ। ਆ ਜਿਹੜੀ ਹੈਗੀ ਇਹਨਾਂ ਦੀ NIA, ਇਹਦੀ ਦੇਖੋ ਕਿੱਥੋਂ ਤੱਕ ਪਰਿਵਾਰ ਜਲੀਲ ਕੀਤੇ ਜਾ ਰਹੇ ਨੇ। ਸਮਝੋ ਗੱਲ ਨੂੰ ਯਾਰ, ਜਿੰਨੇ ਸਾਡੇ ਸਿੱਖ ਨੌਜਵਾਨ, ਜਿੰਨੇ ਸਾਡੇ ਤੁਸੀਂ ਪੰਜਾਬ ਦੇ ਵਸਨੀਕ, ਮੇਰੀ ਗੱਲ ਨੂੰ ਜੇ ਅਗਰ ਤੁਸੀਂ ਧਿਆਨ ਦੇ ਨਾਲ ਇਸ ਗੱਲ ਨੂੰ ਆਪਦੇ ਹਿਰਦੇ ਦੇ ਵਿੱਚ, ਆਪਦੇ ਦਿਮਾਗ ਦੇ ਵਿੱਚ ਉਤਾਰ ਲਈ, ਮੈਂ ਗਰੰਟੀ ਦਿੰਦਾ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਸਰਕਾਰ ਜੇ ਭਾਈ ਅੰਮ੍ਰਿਤਪਾਲ ਨੂੰ ਬਾਹਰ ਨਾ ਕੱਢ ਕੇ ਲਿਆਵੇ ਤਾਂ ਮੇਰਾ ਨਾਮ deva Sidhu ਨਹੀਂ ਹੈਗਾ। ਗੱਲ ਇਹ ਹੈ ਵੀ ਮੁੱਠੀ ਦੇ ਵਿੱਚ ਸੋਡੇ ਹੋਵੇ ਤੇ ਤੁਸੀਂ ਇਹਨਾਂ ਦਾ ਇੰਤਜ਼ਾਰ ਕਰਦੇ ਹੋ ਕਿ ਪਤਾ ਨਹੀਂ ਭਾਈ Amritpal Singh ਨੂੰ ਕੋਈ ਕੋਰਟ ਨਿਆਂ ਦੇ ਦੂਗਾ ਜਾਂ ਸਰਕਾਰਾਂ ਨਿਆਂ ਦੇ ਦੇਣਗੀਆਂ ਜਾਂ ਕੋਈ ਹੋਰ ਲੀਡਰ ਸਾਡੇ ਪੱਖ ਦੇ ਵਿੱਚ ਖੜ ਜੂਗਾ। ਨਹੀਂ, ਖਾਲਸੇ ਨੂੰ ਆਪਦੇ ਰੂਪ ਦਿਖਾਉਣੇ ਪੈਣੇ ਨੇ। ਜਿੰਨਾ ਚਿਰ ਖਾਲਸਾ ਆਪਦੇ ਰੂਪ ਦੇ ਵਿੱਚ ਨਹੀਂ ਆਉਂਦਾ ਤਾਂ ਓਨਾ ਚਿਰ ਭਾਈ ਅੰਮ੍ਰਿਤਪਾਲ ਤੇ ਤਸ਼ੱਦਦ ਵੀ ਹੋਊਗਾ, NSA ਵੀ ਵਧਣੀ ਆ ਬਾਰ-ਬਾਰ, ਤੇ ਉਹਨੂੰ ਅੰਦਰ ਵੀ ਜਲੀਲ ਹੋਣਾ ਪਊਗਾ ਤੇ ਨਾਲ ਦੇ ਬੰਦੀ ਸਿੰਘਾਂ ਨੂੰ ਵੀ ਹੋਣਾ ਪਊ ਜਿਹੜੇ ਕਿ 37-37 ਸਾਲ ਤੋਂ ਬੰਦ ਨੇ। ਤਾਂ ਹੁਣ ਤੁਸੀਂ ਤੈਅ ਕਰਨਾ ਵੀ ਜਿਹੜੀ ਇਹ ਸਰਕਾਰ ਚੁਣੀ ਸੀ ਗੰਦੀ, ਕਿ ਤੁਸੀਂ ਇਸ ਦਾ ਮੁਕਾਬਲਾ ਕਰਨ ਜੋਗਰੇ ਹੈ ਨਹੀਂ? ਹੈਗੇ ਆ। ਕਿਉਂ ਹੈਗੇ ਆ? ਇਹਨਾਂ ਦੀ ਜਾਨ ਤੁਹਾਡੀ ਮੁੱਠੀ ਦੇ ਵਿੱਚ ਹੈ, ਜਦੋਂ ਜੀ ਚਾਹੁੰਦਾ ਤੁਹਾਡਾ ਤੁਸੀਂ ਐ ਕਰ ਸਕਦੇ, ਜਾਨ ਇਹਨਾਂ ਦੀ ਖਤਮ ਹੀ ਹੈ ਤਾਂ। ਪਰ ਮੈਂ ਕਹਿਣਾ ਵੀ ਤੁਸੀਂ ਜਾਗੋ, ਭੁੱਲ ਕਿਉਂ ਗਏ ਤੁਸੀਂ ਕਿ ਅਸੀਂ ਬਣਾਏ ਸੀ ਇਹ ਕਿਸੇ ਟਾਈਮ, ਜਦੋਂ ਭੀਖ ਮੰਗੀ ਸੀ ਸਾਡੇ ਤੋਂ ਇਹਨਾਂ ਨੇ ਗਲੀਆਂ ਦੇ ਵਿੱਚ ਕਿ ਸਾਨੂੰ ਵੋਟਾਂ ਪਾ ਦਿਓ, ਸਾਨੂੰ ਲੈ ਆਓ, ਕਿਉਂਕਿ ਇਹਨਾਂ ਨੂੰ ਪਤਾ ਸੀ ਉਹਨਾਂ ਦੇ ਵਿੱਚ ਜਿਹੜੇ ਪਹਿਲਾਂ ਵਾਲੀਆਂ ਸਰਕਾਰਾਂ ਸੀ ਉਹਨਾਂ ਤੋਂ ਅੱਕੇ ਪਏ ਸੀ ਲੋਕ।
ਤਾਂ ਸਾਡੇ ਲੋਕਾਂ ਨੇ ਸੋਚਿਆ ਵੀ ਚਲੋ ਪੰਜਾਬ ਦੇ ਲਈ ਕੋਈ ਚੰਗਾ ਕੰਮ ਕਰੂਗਾ ਬੰਦੇ ਨੂੰ, ਇਹਨੂੰ ਆਪਾਂ ਮੌਕਾ ਦੇ ਦਈਏ। ਪਰ ਮੌਕਾ ਤਾਂ ਦੇ ਦਿੱਤਾ, ਬੰਦਾ ਕਰ ਕੀ ਰਿਹਾ? ਉਹ ਸਾਡੇ ਹੀ ਨੌਜਵਾਨਾਂ ਨੂੰ ਚੱਕ ਚੱਕ ਕੇ ਅੰਦਰ ਦੇਈ ਜਾਂਦਾ, ਜਿਹੜੇ ਕਿ ਪੰਜਾਬ ਬਚਾਉਣ ਦੀ ਗੱਲ ਕਰਦੇ ਸੀ। ਆ ਜਿਹੜੇ ਮਾਵਾਂ ਦੇ ਪੁੱਤ ਮਰੇ ਨੇ ਚਿੱਟੇ ਲਾ ਲਾ ਕੇ, ਇਹਨਾਂ ਦਾ ਹਿਸਾਬ ਦੇਊਗੀ ਕੋਈ ਸਰਕਾਰ? ਮੈਂ ਕਹਿੰਦਾ ਅੱਜ ਸਰਵੇ ਕਰਾ ਲਏ ਪਿੰਡਾਂ ਦੇ, ਸ਼ਹਿਰਾਂ ਦੇ, ਇੱਕ ਪਿੰਡ ਦੇ ਵਿੱਚੋਂ ਹਰ ਰੋਜ਼ ਤਿੰਨ ਮੌਤਾਂ ਹੁੰਦੀਆਂ ਹੋਣਗੀਆਂ। ਇਹ ਤੁਹਾਨੂੰ ਵੀ ਪਤਾ ਹੋਊਗਾ, ਮੈਂ ਇਕੱਲੇ ਨੂੰ, ਮੈਨੂੰ ਨਹੀਂ ਇਹ ਗੱਲ ਵੀ ਮੈਨੂੰ ਹੀ ਪਤਾ, ਕਿਉਂਕਿ ਇਹ ਗੱਲਾਂ ਦੇ ਅੰਕੜੇ ਬੜੇ ਵੱਡੇ ਪੱਧਰ ਤੇ ਦੇਖੇ ਜਾ ਰਹੇ ਨੇ। ਕੋਈ ਇੱਕ ਪਿੰਡ ਨਹੀਂ ਹੈਗਾ ਜਿਹਦੀ ਮੈਂ ਗੱਲ ਕਰ ਰਿਹਾ। ਇਹ ਮੈਂ ਕਹਿੰਦਾ ਪੰਜਾਬ ਤੋਂ ਬਾਹਰ ਦੇ ਸੂਬਿਆਂ ਤੇ ਇਹਨਾਂ ਨੇ ਮਤਲਬ ਇਹੋ ਜਿਹਾ ਜ਼ਹਿਰ ਫੈਲਾ ਦਿੱਤਾ, ਕਿਸੇ ਮਾਂ ਦਾ ਪੁੱਤ ਨਹੀਂ ਛੱਡਿਆ ਇਹਨਾਂ ਨੇ। ਤੇ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਕਿ ਜਨਮ, ਮੈਂ ਕਹਿੰਦਾ ਜਿਹਨੇ ਬਚੇ ਨੇ, ਉਹ ਜਨਮ ਨਹੀਂ ਦੇ ਸਕਦੇ ਬੱਚਿਆਂ ਨੂੰ। ਇੰਨਾ ਯਾਨੀ ਕਿ ਇਹਨਾਂ ਨੇ ਖੋਖਲਾ ਕਰ ਦਿੱਤਾ ਸਾਡੇ ਸੂਬਾ। ਇਹ ਜਿਹੜੀਆਂ ਸੈਂਟਰ ਗੌਰਮੈਂਟਾਂ ਦੇ ਨਾਲ ਰਲ ਕੇ ਸੂਬਿਆਂ ਦੀਆਂ ਸਰਕਾਰਾਂ, ਜਿਵੇਂ ਕਿ ਪੰਜਾਬ ਦੀ ਗੰਦੀ ਸਰਕਾਰ ਸਾਡੇ ਵਾਲੀ, ਇਹ ਚਾਲ ਕੀ ਚੱਲੀ ਹੈ ਆ ਜਨਸੰਖਿਆ ਘਟਾਉਣ ਦੀ। ਆ ਜਿਵੇਂ ਹੁਣ ਕਰੋਨਾ ਕਾਲ ਦੇ ਵਿੱਚ ਟੀਕੇ ਲੱਗੇ ਸੀ, ਮੈਂ ਤਾਂ ਚਲੋ ਤੁਹਾਨੂੰ ਅੱਜ ਦੱਸੂਗਾ, ਤੁਸੀਂ ਇਹ ਗੱਲ ਸੁਣ ਚੁੱਕੇ ਹੋਵੋਗੇ ਵੀ ਜਿਹੜੀ ਇਹ ਦਵਾਈ ਆ, ਦਵਾਈ ਦੇ ਟਰਾਇਲ ਚੱਲਿਆ ਕਰਦੇ ਆ 6-6 ਸਾਲ, 5-5 ਸਾਲ, ਤਾਂ ਉਹ ਦਵਾਈ ਤੁਰਤ ਬਣਾਈ, ਤੁਰਤ ਹੀ ਲਾਤੀ, ਇਹ ਕਰੋਨਾ ਤੋਂ ਜੀ ਬਚਾਊਗੀ। ਉਹਦੇ ਹੁਣ ਸਾਲਟ ਕੀ ਨਿਕਲੇ, ਸਾਈਡ ਇਫੈਕਟ ਕੀ ਹੋਏ ਨੇ? ਹੁਣ ਜਿੰਮਾਂ ਦੇ ਵਿੱਚ ਹੋਰ ਬਹੁਤ ਸਾਰੇ ਮਤਲਬ ਲੋਕਾਂ ਨੂੰ ਅਟੈਕ ਹੋ ਰਹੇ ਨੇ ਅਚਾਨਚੱਕ ਇਹਨਾਂ ਦਵਾਈਆਂ ਦੇ ਨਾਲ। ਮੈਂ ਮੇਨ ਗੱਲ ਤੇ ਆਉਣਾ ਵੀ ਜਿਹੜਾ ਭਾਈ ਅੰਮ੍ਰਿਤਪਾਲ ਦਾ ਮੁੱਦਾ ਹੈ, ਇਹਨੂੰ ਤੁਸੀਂ ਇੱਕ ਰਾਤ ਦੇ ਵਿੱਚ, ਇੱਕ ਦਿਨ ਦੇ ਵਿੱਚ ਸੋਲਵ ਕਰ ਸਕਦੇ ਹੋ, ਜੇਕਰ ਡਟ ਕੇ ਤੁਸੀਂ ਇਸ ਗੱਲ ਦਾ ਮੁਕਾਬਲਾ ਕਰੋਗੇ। ਪਰ ਮੁਕਾਬਲਾ ਕਰਨ ਦੀ ਜੁਰਤ ਫਿਰ ਤੋਂ ਉਹੀ ਚਾਹੀਦੀ ਹੈ ਜਿਹੜੀ ਤੁਹਾਡੇ ਵਿੱਚ ਵੋਟਾਂ ਪਾਉਣ ਦੇ ਸਮੇਂ ਸੀ, ਇਹਨਾਂ ਲੋਕਾਂ ਨੂੰ ਅੱਗੇ ਜਿਤਾਉਣ ਦੇ, ਲਿਆਉਣ ਦੇ ਸਮੇਂ ਸੀ। ਜਿਹੜੇ ਪ੍ਰਕਾਰ ਤੁਸੀਂ ਇਹਨਾਂ ਨੂੰ ਜਿਤਾ ਕੇ ਆਪਦੇ ਸਿਰ ਤੇ ਬਿਠਾਇਆ, ਉਸੇ ਹੀ ਪ੍ਰਕਾਰ ਤੁਸੀਂ ਇਹਨਾਂ ਨੂੰ ਏਕਾ ਕਰਕੇ ਥੱਲੇ ਲੈ ਕੇ ਆਓ। ਵੱਡੇ ਪੱਧਰ ਤੇ ਇਹਨਾਂ ਦਾ ਜਲੂਸ ਕੱਢੋ, ਹਾਈਵੇ ਜਾਮ ਹੋਣ, ਇਹਨਾਂ ਦਾ ਧਰਨਾ ਪ੍ਰਦਰਸ਼ਨ ਹੋ ਜੇ। ਮੈਂ ਕਹਿੰਦਾ ਵੀ ਗੁਲਾਮ ਤਾਂ ਹੈਗੀ ਆ, ਗੁਲਾਮੀ ਦੀ ਨਿਸ਼ਾਨੀ ਹੁੰਦੀ ਹੈ ਜਦੋਂ ਧਰਨੇ ਲੱਗਣ, ਰੋਡ ਪ੍ਰਦਰਸ਼ਨ ਹੋਣ, ਇਹ ਗੁਲਾਮੀ ਹੈ। ਹਿੰਦੁਸਤਾਨ ਭਾਵੇਂ ਆਜ਼ਾਦ ਹੋ ਗਿਆ ਹੋਵੇ, ਪਰ ਸਾਡਾ ਸੂਬਾ ਨਹੀਂ ਆਜ਼ਾਦ ਹੋਇਆ ਹਲੇ ਤੱਕ। ਇਹਨੂੰ ਲੋੜ ਹੈ, ਪੰਜਾਬ ਨੂੰ ਇੱਕ ਲੋੜ ਹੈ ਉਹ ਸੂਰਮੇ ਦੀ, ਉਹ ਯੋਧਿਆਂ ਦੀ, ਜਿਨ੍ਹਾਂ ਨੇ ਸਾਡਾ ਦੇਸ਼ ਆਜ਼ਾਦ ਕਰਾਇਆ ਸੀ। ਭਗਤ ਸਿੰਘ ਹੋਰਾਂ ਦੀ ਅੱਜ ਲੋੜ ਹੈ। ਇਹ ਪੰਜਾਬ ਦੀ ਧਰਤੀ ਵਾਜਾਂ ਮਾਰਦੀ ਹੈ ਕਿ ਕੋਈ ਸੂਰਬੀਰ ਪੈਦਾ ਹੋ ਜਾਵੇ।
ਪਰ ਮੈਨੂੰ ਪਤਾ ਹੈ ਵੀ ਇਹ ਧਰਤੀ ਸੂਰਬੀਰ ਪੈਦਾ ਕਰੂਗੀ ਕਿਸੇ ਵੀ ਹਾਲ ਦੇ ਵਿੱਚ, ਕਿਉਂਕਿ ਸਾਥੀਓ, ਮੈਂ ਵੀ ਬੜਾ ਭਾਵੁਕ ਹੋ ਚੁੱਕਿਆ, ਕਿਉਂਕਿ ਬਈ ਨਹੀਂ ਦੇਖੇ ਜਾਂਦੇ ਯਾਰ ਇਹ ਹਾਲ। ਭਾਈ Amritpal Singh ਸਾਡਾ ਯੂਥ ਦਾ ਉਹ ਚਿਹਰਾ ਜਿਹਨੂੰ ਸਾਡੇ ਪੰਜਾਬ ਦੀ ਨੌਜਵਾਨੀ ਚਾਹੁੰਦੀ ਹੈ, ਪਰ ਉਹ ਕਸੂਰ ਕਿਸੇ ਦਾ ਨਹੀਂ ਹੈਗਾ, ਕਿਉਂਕਿ ਪਰਮਾਤਮਾ ਨੇ ਉਹਦੇ ਦਿਲ ਦੇ ਵਿੱਚ ਉਹ ਗੱਲ ਭਰੀ ਕਿ ਤੁਸੀਂ ਨੌਜਵਾਨਾਂ ਦੇ ਅੱਗੇ ਲੱਗ ਕੇ ਇਸ ਗੱਲ ਦੀ ਅਗਵਾਈ ਕਰਨੀ ਹੈ। ਤਾਂ ਮੇਰੀ ਹੁਣ ਆ ਲਾਸਟ ਤੇ ਅਪੀਲ ਹੈ, ਵੱਧ ਤੋਂ ਵੱਧ ਇਸ ਗਰੁੱਪਾਂ ਦੇ ਵਿੱਚ ਇਸ ਵੀਡੀਓ ਨੂੰ ਸ਼ੇਅਰ ਕਰ ਦੇਣਾ। ਮੇਰਾ ਹਿਰਦਾ ਬੜਾ ਕੋਮਲ ਹੈ, ਜਦੋਂ ਸਾਡੇ ਸੂਰਬੀਰਾਂ ਤੇ ਗੱਲ ਆਉਂਦੀ ਹੈ ਨਹੀਂ ਸਹਿਆ ਜਾਂਦਾ, ਉੱਠਣਾ ਪੈਣਾ ਕਿਸੇ ਨੂੰ। ਸੂਰਬੀਰ ਦੀ ਲੋੜ ਹੈ ਇਸ ਧਰਤੀ ਨੂੰ ਤੇ ਜਨਮ ਦੇਊਗੀ, ਮੈਨੂੰ ਉਸ ਪਰਮਾਤਮਾ ਤੇ ਭਰੋਸਾ ਹੈ। ਤਾਂ ਹੁਣ ਵੀਡੀਓ ਨੂੰ ਤੁਸੀਂ ਆਪ ਸ਼ੇਅਰ ਕਰ ਦੇਣਾ, ਇੱਕ ਇੱਕ ਪੰਜਾਬੀ ਤੱਕ ਪਹੁੰਚਾ ਦੇਣਾ। ਜਿਹੜਾ ਭੈਣ ਭਰਾ ਕੋਈ ਨਵਾਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਲਓ, ਤਾਂ ਕਿ ਜਿਹੜਾ ਮੈਂ ਅਗਲਾ ਨੋਟੀਫਿਕੇਸ਼ਨ ਪਾਊਂ ਇਹਨਾਂ ਦੇ ਦੱਲਿਆਂ ਦੇ ਖਿਲਾਫ, ਉਹ ਤੁਹਾਡੇ ਤੱਕ ਪਹੁੰਚੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।